Open.
ਦੇਖਿਓ, ਚੱਲ ਗਿਆ, ਸਹੀ ਚੱਲਦਾ ਪਿਆ ਨਾਲੇ ਵੇਖਿਆ।
ਈਟੀਟੀ
ਖੜ ਜਾ, ਵੇਖ ਲਾ।
ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਹੀ।
ਲਾਈਵ ਦੇ ਮਾਧਿਅਮ ਰਾਹੀਂ ਜੁੜੇ ਸਾਥੀਆਂ ਨੂੰ ਬੇਨਤੀ ਹੈ ਕਿ ਕਮੈਂਟ ਕਰਕੇ ਦੱਸੋ ਵੀ ਆਵਾਜ਼ ਤੇ ਵੀਡੀਓ ਜਿਹੜੀ ਹੈ ਤੁਹਾਡੇ ਤੱਕ ਸਹੀ ਤਰੀਕੇ ਦੇ ਨਾਲ ਪਹੁੰਚ ਰਹੀ ਹੈ।
ਸਹੀ ਹੈ ਬਈ। ਓਕੇ।
ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਆਪਣੇ ਧਰਨੇ ਦਾ ਇੱਕ ਸੌ ਅਠਾਰਵਾਂ ਦਿਨ ਹੈ ਔਰ ਧਰਨਾ ਲਗਾਤਾਰ ਪੱਕਾ ਆਪਣਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇੱਥੇ ਚੱਲ ਰਿਹਾ ਹੈ। ਔਰ ਇਸ ਧਰਨੇ ਦੀ ਬਦੌਲਤ ਜਿਹੜੀ ਆਪਾਂ ਪੋਸਟਾਂ, ਆਪਣਾ ਡੀ ਰਿਜ਼ਰਵ ਦਾ ਪ੍ਰੋਸੈਸ ਸੀ, ਉਸ ਨੂੰ ਇੱਥੇ ਰਹਿ ਕੇ ਸ਼ੁਰੂ ਕਰਵਾਇਆ ਤੇ ਆਪਾਂ ਅੱਜ ਆਪਣੀ ਜਿੱਤ ਦੇ ਬਿਲਕੁਲ ਨਜ਼ਦੀਕ ਹਾਂ। ਪਰਸੋਨਲ ਦੇ ਵਿੱਚੋਂ ਜਿਵੇਂ ਪਰਸੋਨਲ ਨੇ ਕਿਹਾ ਹੈ ਕਿ ਫਾਈਲ ਪਾਸ ਹੋ ਗਈ ਹੈ, ਪਰ ਐਜੂਕੇਸ਼ਨ ਡਿਪਾਰਟਮੈਂਟ ਤੱਕ ਹੱਲੇ ਫਾਈਲ ਜਿਹੜੀ ਹੈ ਉਹ ਨਹੀਂ ਪਹੁੰਚੀ। ਤਾਂ ਉਸ ਦੇ ਸਬੰਧ ਵਿੱਚ ਆਪਣੇ ਵੱਲੋਂ ਇੱਕੀ ਦਸੰਬਰ ਦਾ ਜਿਹੜਾ ਪ੍ਰੋਟੈਸਟ ਹੈ, ਉਹ ਮੋਹਾਲੀ ਦੇ ਡੀਪੀਆਈ ਦਫ਼ਤਰ ਦੇ ਬਾਹਰ ਉਹ ਰੱਖਿਆ ਗਿਆ ਸੀ। ਉਹ ਪ੍ਰੋਟੈਸਟ ਹਜੇ ਉਸੇ ਤਰ੍ਹਾਂ ਹੀ ਸਟੈਂਡ ਹੈ। ਤਾਂ ਕੱਲ ਵੀ ਲਾਈਵ ਦੇ ਮਾਧਿਅਮ ਦੇ ਰਾਹੀਂ ਕੇਡਰ ਨੂੰ ਅਪੀਲ ਕੀਤੀ ਸੀ ਔਰ ਅੱਜ ਵੀ ਕੇਡਰ ਨੂੰ ਅਪੀਲ ਕਰ ਰਹੇ ਆ ਕਿ ਸਾਰਾ ਕੇਡਰ ਆਪਣੇ ਭਰਤੀ ਦੀਆਂ ਫਾਈਲਾਂ ਦਾ ਕੰਮ ਪੂਰਾ ਕਰਨ ਤੋਂ ਬਾਅਦ ਆਪਣੇ ਭਰਤੀ ਦਾ ਅਗਲਾ ਪ੍ਰੋਸੈਸ ਸ਼ੁਰੂ ਕਰਵਾਉਣ ਦੇ ਲਈ ਵੱਡੀ ਗਿਣਤੀ ਵਿੱਚ ਡੀਪੀਆਈ ਦਫ਼ਤਰ ਦੇ ਬਾਹਰ ਮੋਹਾਲੀ ਵਿਖੇ ਕੱਲ ਗਿਆਰਾਂ ਵਜੇ ਐਤਵਾਰ ਇੱਥੇ ਪਹੁੰਚੋ, ਤਾਂ ਜੋ ਆਪਾਂ ਜਿਹੜਾ ਹੈ ਉਹ ਆਪਦੇ ਭਰਤੀ ਦੀਆਂ ਜਿਹੜੀਆਂ ਅਗਲਾ ਪ੍ਰੋਸੈਸ ਨੂੰ ਸ਼ੁਰੂ ਕਰਵਾ ਸਕੀਏ ਤੇ ਜਲਦੀ ਤੋਂ ਜਲਦੀ ਜਿਹੜਾ ਭਰਤੀ ਦਾ ਜਿਹੜਾ ਰਹਿੰਦਾ ਕੰਮ ਹੈ, ਉਸ ਨੂੰ ਪੂਰਾ ਕਰਵਾਉਂਦੇ ਹੋਏ ਸਕੂਲਾਂ ਤੱਕ ਜਾ ਸਕੀਏ। ਸਾਥੀਓ, ਅਸੀਂ ਉਹਨਾਂ ਸਾਥੀਆਂ ਦੇ ਧੰਨਵਾਦ ਆ, ਉਹਨਾਂ ਭੈਣਾਂ ਦੇ ਧੰਨਵਾਦ ਆ ਜੋ ਅੱਜ ਇੱਥੇ ਪਹੁੰਚੇ ਨੇ ਔਰ ਜੋ ਹਾਲੇ ਰਸਤੇ ਦੇ ਵਿੱਚ ਨੇ ਔਰ ਉੱਥੇ ਪਹੁੰਚ ਰਹੇ ਨੇ, ਔਰ ਜੋ ਸਾਥੀ ਕੱਲ ਆ ਰਹੇ ਨੇ ਉਹਨਾਂ ਦੇ ਦਿਲੋਂ ਧੰਨਵਾਦ ਕਰਦੇ ਆ। ਸਾਥੀਓ, ਇਸ ਗੱਲ ਨੂੰ ਆਪਦੇ ਧਿਆਨ ਦੇ ਵਿੱਚ ਰੱਖੋ ਕਿ ਜੇਕਰ ਕੱਲ ਨੂੰ ਤੁਹਾਡੀ ਇੱਥੇ ਗਿਣਤੀ ਬੋਲੇਗੀ ਤਾਂ ਤੁਹਾਡੇ ਜਿਹੜੀਆਂ ਸਾਰੀਆਂ ਫਾਈਲਾਂ ਤੋਂ ਜਿਹੜੇ ਆਨਾਕਾਨੀ ਡਿਪਾਰਟਮੈਂਟ ਕਰ ਰਿਹਾ ਹੈ, ਉਸ ਨੂੰ ਉਸ ਨੂੰ ਮੰਨਣਾ ਹੀ ਪਏਗਾ ਔਰ ਆਪਣੇ ਭਰਤੀ ਤੇ ਜਿਹੜਾ ਅਗਲਾ ਪ੍ਰੋਸੈਸ ਹੈ ਉਹ ਸ਼ੁਰੂ ਕਰਨਾ ਪਏਗਾ। ਤੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਸਾਰੇ ਸਾਥੀ ਜਿਹੜੇ ਨੇ ਇੱਕੀ ਦਸੰਬਰ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਉਹ ਡੀਪੀਆਈ ਮੋਹਾਲੀ ਦੇ ਵਿੱਚ ਆਪਣੇ ਪੱਕੇ ਧਰਨੇ ਤੇ ਜ਼ਰੂਰ ਪਹੁੰਚੋ, ਤਾਂ ਜੋ ਆਪਾਂ ਆਪਦੀ ਭਰਤੀ ਦੇ ਉੱਤੇ ਜੋ ਰਹਿੰਦਾ ਵਰਕ ਹੈ ਉਸ ਨੂੰ ਕਰਵਾ ਕੇ ਜਲਦੀ ਤੋਂ ਜਲਦੀ ਜਿਹੜਾ ਹੈ ਆਪਾਂ ਵੀ ਸਕੂਲਾਂ ਦੇ ਵਿੱਚ ਜਾ ਸਕੀਏ। ਕਿਉਂਕਿ ਸਾਥੀਓ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਹੈ ਆਪਦੀ ਭਰਤੀ ਦੇ ਸੰਬੰਧੀ ਕਾਫੀ ਕੁਝ ਦੇਖਣ ਨੂੰ ਮਿਲੇਗਾ, ਕਾਫੀ ਡਿਸੀਜਨ ਇਸ ਭਰਤੀ ਦੇ ਉੱਪਰ ਉਹ ਲਏ ਜਾਣੇ ਨੇ ਡਿਪਾਰਟਮੈਂਟ ਵੱਲੋਂ। ਔਰ ਜੇਕਰ ਉਹ ਡਿਸੀਜਨ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪੱਖਾਂ ਦੇ ਵਿੱਚ ਹੋਣ, ਤੁਹਾਡੇ ਆ ਸਾਰੀਆਂ ਮੰਗਾਂ ਜਿਹੜੀਆਂ ਤੁਸੀਂ ਜਿਨ੍ਹਾਂ ਨਾਲ ਆਪਣੇ ਨੰਬਰ ਆਉਂਦੇ ਨੇ ਉਹ ਮੰਨੀਆਂ ਜਾਣ, ਤਾਂ ਇੱਥੇ ਗਿਣਤੀ ਗਿਣਤੀ ਜਿਹੜੀ ਹੈ ਉਹ ਤੁਹਾਨੂੰ ਜਿਹੜੀ ਹੈ ਕਾਇਮ ਰੱਖਣੀ ਪਏਗੀ। ਸੋ ਇਸ ਵਾਸਤੇ ਤੁਹਾਨੂੰ ਅਸੀਂ ਫਿਰ ਅਪੀਲ ਕਰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਤੁਸੀਂ ਜਿਹੜਾ ਹੈ ਉਹ ਇੱਥੇ ਪਹੁੰਚੋ। ਕਿਸੇ ਦੀਆਂ ਗੱਲਾਂ ਦੇ ਵਿੱਚ ਆਉਣ ਦੀ ਲੋੜ ਨਹੀਂ, ਕਿਉਂਕਿ ਜੋ ਕੁਝ ਮੀਟਿੰਗਾਂ ਦੇ ਵਿੱਚ ਹੁੰਦਾ ਹੈ, ਜੋ ਡਿਪਾਰਟਮੈਂਟ ਦੇ ਨਾਲ ਗੱਲਬਾਤ ਹੁੰਦੀ ਹੈ, ਜੋ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਗੱਲਬਾਤ ਹੁੰਦੀ ਹੈ ਯੂਨੀਅਨ ਦੇ ਮੈਂਬਰਾਂ ਵੱਲੋਂ, ਉਹ ਤੁਹਾਨੂੰ ਉਸੇ ਤਰ੍ਹਾਂ ਹੀ ਸੱਚ ਹੀ ਹਮੇਸ਼ਾ ਦੱਸਿਆ ਗਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈ ਸੱਚ ਹੀ ਦੱਸਿਆ ਜਾਵੇਗਾ। ਤਾਂ ਉਮੀਦ ਕਰਾਂਗੇ ਵੀ ਕੱਲ ਜਿਹੜੇ ਸਾਥੀ ਨੇ ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਉਹ ਮੋਹਾਲੀ ਦੇ ਵਿੱਚ ਪਹੁੰਚਣਗੇ ਔਰ ਯੂਨੀਅਨ ਦਾ ਸਾਥ ਦੇਣਗੇ, ਤਾਂ ਜੋ ਆਪਾਂ ਭਰਤੀ ਦਾ ਜਿਹੜਾ ਕੰਮ ਹੈ ਜਲਦੀ ਤੋਂ ਜਲਦੀ ਜਿਹੜਾ ਉਹ ਸ਼ੁਰੂ ਕਰਵਾ ਕੇ ਸਕੂਲਾਂ ਵੱਲ ਚਾਲੇ ਪਾ ਸਕੀਏ। ਅਗਲੀ ਜਾਣਕਾਰੀ ਸਾਥੀ ਸੁਰਿੰਦਰ ਅਬੋਹਰ ਜੀ।
ਸਾਰੇ ਹੀ ਉਨਾਹਠ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ, ਕਮੈਂਟ ਵਿੱਚ ਕਈ ਸਾਥੀ ਇਹ ਪੁੱਛ ਰਹੇ ਨੇ ਕਿ ਪੋਸਟਾਂ ਸਾਰੀਆਂ ਮਿਲਣਗੀਆਂ, ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ, ਪਰ ਜੋ ਕਿ ਬਿਲਕੁਲ ਹੀ ਬੇਤੁਕੀਆਂ ਗੱਲਾਂ ਨੇ। ਜਿੰਨੀ ਵਾਰੀ ਵੀ ਲਾਈਵ ਹੁੰਦਾ ਹੈ, ਲਾਈਵ ਦੇ ਵਿੱਚ ਲਾਈਵ ਸੈਸ਼ਨ ਦੇ ਮਾਧਿਅਮ ਰਾਹੀਂ ਇਹ ਦੱਸਿਆ ਜਾਂਦਾ ਹੈ ਕਿ ਈਟੀਟੀ ਬੈਕਲੌਗ ਯੂਨੀਅਨ ਨੇ ਹਮੇਸ਼ਾ ਹੀ ਪੂਰੀ ਭਰਤੀ ਦੀ ਗੱਲ ਕੀਤੀ ਹੈ। ਅਰੇ ਪੂਰੀ ਭਰਤੀ ਲਈ ਅੱਜ ਵੀ ਖੜੀ ਹੈ ਔਰ ਅੱਗੇ ਵੀ ਖੜੀ ਰਹੇਗੀ। ਪਰ ਕਮੀ ਕਿੱਥੇ ਹੈ? ਕਮੀ ਸਾਥੀਓ ਤੁਹਾਡੀ ਹੈ, ਜਿਹੜੀ ਘਰਾਂ ਦੇ ਵਿੱਚ ਬੈਠੇ ਸਿਰਫ ਪੁੱਛ ਹੀ ਰਹੇ ਹੋ, ਇੱਥੇ ਆ ਨਹੀਂ ਰਹੇ। ਜੇਕਰ ਇੱਥੇ ਆਓਗੇ, ਤੁਹਾਡਾ ਇਕੱਠ ਹੋਵੇਗਾ, ਤਾਂ ਹੀ ਲਿਸਟ ਵੱਡੀ ਆਉਣੀ। ਫਾਈਲਾਂ ਦਾ ਕੰਮ ਲਗਭਗ ਮੁਕੰਮਲ ਹੋ ਚੁੱਕਾ ਹੈ, ਹੁਣ ਵਾਰੀ ਲਿਸਟਾਂ ਦੀ ਹੈ। ਇਹ ਧਿਆਨ 'ਚ ਰੱਖਿਆ ਜੀ ਆਪਣੇ, ਹੁਣ ਵਾਰੀ ਲਿਸਟਾਂ ਦੀ ਆ। ਲਿਸਟ ਆਉਣੀ ਹੈ ਤੁਹਾਡੀ ਗਿਣਤੀ ਵੇਖ ਕੇ, ਜਿੰਨੀ ਕੁ ਗਿਣਤੀ ਹੋਈ ਓਨੀ ਕੁ ਲਿਸਟ ਆ ਜਾਣੀ ਹੈ। ਫਿਰ ਨਾ ਕਿਹਾ ਜੇ ਕਿ ਯੂਨੀਅਨ ਨੇ ਕੁਝ ਕੀਤਾ ਨਹੀਂ। ਅੱਜ ਯੂਨੀਅਨ ਲਗਾਤਾਰ ਪੂਰੀ ਭਰਤੀ ਦੀ ਮੰਗ ਨੂੰ ਲੈ ਕੇ ਤੁਰੀ ਹੋਈ ਹੈ ਔਰ ਤੁਹਾਡੇ ਘਰਾਂ ਦੇ ਵਿੱਚ ਬੈਠੇ ਵਾਰ-ਵਾਰ ਚਰਨਾਂ ਦੇ ਵਿੱਚ ਇਹ ਬੇਨਤੀ ਕੀਤੀ ਜਾਂਦੀ ਹੈ, ਭਾਈ ਜੇ ਲਿਸਟ ਵੱਡੀ ਲੈਣੀ ਹੈ ਤਾਂ ਧਰਨੇ ਤੇ ਪਹੁੰਚੋ।
ਕਿਉਂਕਿ ਹੁਣ ਜਿਹੜਾ ਹੈ, ਹੁਣ ਵਾਰੀ ਲਿਸਟਾਂ ਦੀ ਹੈ। ਬਾਕੀ ਜਿਹੜੇ ਸਾਥੀ ਲਗਾਤਾਰ, ਭੈਣ ਤੇ ਭਰਾਵਾਂ ਦਾ ਬਹੁਤ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਮੋਢੇ ਨਾਲ ਮੋਢਾ ਮਿਲਾ ਕੇ ਪੂਰਾ ਸਾਥ ਦਿੱਤਾ ਹੈ। ਫਾਈਲਾਂ ਦਾ ਜਿੰਨਾ ਵੀ ਕੰਮ ਹੋਇਆ ਹੈ, ਸਾਰਾ ਉਹਨਾਂ ਸਾਥੀਆਂ ਦੇ ਬਦੌਲਤ ਹੋਇਆ ਹੈ ਜਿਹੜੇ ਸਾਥੀ ਇੱਥੇ ਪਹੁੰਚੇ ਨੇ। ਇਹ ਉਹਨਾਂ ਦੀ ਬਦੌਲਤ ਹੈ। ਅੱਗੇ ਵੀ ਜੋ ਵੀ ਹੋਣਾ ਹੈ, ਤੁਹਾਡੇ ਸਹਿਯੋਗ ਦੇ ਨਾਲ ਹੋਣਾ ਹੈ। ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਹੋਣਾ ਤੁਹਾਡੇ ਨਾਲ ਹੈ। ਕਿਉਂਕਿ ਜੇਕਰ ਕੱਲੀ ਯੂਨੀਅਨ ਅਗਰ ਇਸ ਕੰਮ ਨੂੰ ਕਰ ਪਾਉਂਦੀ ਤਾਂ ਤੁਹਾਡੀ ਲੋੜ ਨਹੀਂ ਸੀ, ਇਹ ਲਿਸਟ ਕਦੋਂ ਦੀ ਪੈ ਗਈ ਹੁੰਦੀ ਔਰ ਸਾਰੀ ਪੈ ਗਈ ਹੁੰਦੀ, ਕਿਉਂਕਿ ਯੂਨੀਅਨ ਤੁਹਾਡੇ ਨਾਲ ਹੈ ਔਰ ਤੁਸੀਂ ਘਰਾਂ ਦੇ ਵਿੱਚ ਬੈਠੇ ਹੋ। ਅੱਜ ਤੁਹਾਨੂੰ ਵਾਰ-ਵਾਰ ਅਪੀਲ ਕਰਦੇ ਆ, ਆਉਣ ਵਾਲਾ ਸਮਾਂ ਆਏਗਾ ਜਦੋਂ ਤੁਸੀਂ ਯੂਨੀਅਨ ਨੂੰ ਕੋਸੋਗੇ। ਜੇ ਕਿਤੇ ਲਿਸਟ ਨਾਲ ਥੋੜੀ ਬਹੁਤੀ ਵੀ ਛੇੜਛਾੜ ਹੋ ਗਈ ਨਾ ਸਾਥੀਓ, ਉਹਦੇ ਜ਼ਿੰਮੇਵਾਰ ਤੁਸੀਂ ਹੋ ਜਿਹੜੇ ਘਰਾਂ ਦੇ ਵਿੱਚ ਬੈਠੇ ਹੋ। ਕਿਉਂਕਿ ਤੁਹਾਨੂੰ ਪਤਾ ਹੈ, ਸਰਕਾਰ ਅਤੇ ਡਿਪਾਰਟਮੈਂਟ ਹਰ ਵਾਰ ਆਪਣੇ ਅੱਗੇ ਕੋਈ ਨਾ ਕੋਈ ਨਵਾਂ ਬੈਰੀਕੇਡ ਖੜਾ ਕਰ ਦਿੰਦੀ ਹੈ ਔਰ ਉਸ ਨੂੰ ਪਾਰ ਕਰਨ ਵਾਸਤੇ ਜਿਹੜੇ ਸਾਥੀ ਇੱਥੇ ਵਿਚਾਰੇ ਪਹੁੰਚਦੇ ਨੇ, ਉਹਨਾਂ ਦਾ ਜ਼ੋਰ ਬਹੁਤ ਜ਼ਿਆਦਾ ਲੱਗ ਜਾਂਦਾ, ਕਿਉਂਕਿ ਗਿਣਤੀ ਘੱਟ ਹੁੰਦੀ ਹੈ। ਹੁਣ ਜੇਕਰ ਆਪਣੀ ਗਿਣਤੀ ਇੱਥੇ ਹਜ਼ਾਰ ਬੰਦਿਆਂ ਦੀ ਹੋ ਜਾਵੇ ਨਾ, ਤੁਹਾਡੇ ਦਸ ਦਿਨ ਵੀ ਨਹੀਂ ਲੱਗਦੇ ਜੁਆਇਨਿੰਗ ਦੇ ਵਿੱਚ। ਹੁਣ ਕੰਮ ਕੀ ਰਹਿ ਗਿਆ ਤੁਹਾਡਾ? ਦੱਸੋ, ਕੰਮ ਕੀ ਰਹਿ ਗਿਆ? ਤਿੰਨ ਆਪਣੀ ਫਾਈਲਾਂ ਸੀ, ਤਿੰਨੋਂ ਆਪਣੀਆਂ ਕੰਪਲੀਟ ਨੇ। ਸਾਥੀ ਕੁਛ ਇਹ ਵੀ ਤੇ ਪੁੱਛ ਰਹੇ ਸੀ ਕਿੰਨੀਆਂ ਫਾਈਲਾਂ ਕੰਪਲੀਟ ਨੇ। ਭਾਈ, ਫਾਈਲਾਂ ਸਾਰੀਆਂ ਕੰਪਲੀਟ ਨੇ, ਫਾਈਲਾਂ ਪਹੁੰਚ ਚੁੱਕੀਆਂ ਨੇ, ਪਰ ਤੁਸੀਂ ਇਹ ਦੇਖੋ, ਪਹੁੰਚਣ ਦੇ ਬਾਵਜੂਦ ਡਿਪਾਰਟਮੈਂਟ ਮੰਨ ਨਹੀਂ ਰਿਹਾ ਕਿ ਸਾਡੇ ਕੋਲੇ ਆ ਗਈਆਂ। ਉਹ ਮੰਨੇਗਾ ਉਦੋਂ ਜਦੋਂ ਤੁਸੀਂ ਸਰਕਾਰ ਦੀ ਧੌਣ ਤੇ ਗੋਡਾ ਰੱਖੋਗੇ, ਇੰਨੀ ਦੇਰ ਉਹਨਾਂ ਨੇ ਮੰਨਣਾ ਨਹੀਂ। ਹੁਣ ਜੇਕਰ ਅਸੀਂ ਸਾਰੀ ਯੂਨੀਅਨ, ਜਿੰਨੇ ਵੀ ਭੈਣ ਭਰਾ ਇੱਥੇ ਠੰਡ ਵਿੱਚ ਬੈਠੇ ਨੇ ਨਾ, ਉਹਦੇ ਜ਼ਿੰਮੇਵਾਰ ਸਰਕਾਰ ਘੱਟ ਤੇ ਤੁਸੀਂ ਘਰਾਂ ਦੇ ਵਿੱਚ ਬੈਠੇ ਉਹ ਸਾਥੀ ਜ਼ਿਆਦਾ ਨੇ।
ਤੋ ਸੋ ਸਾਰੇ ਸਾਥੀਆਂ ਦੇ, ਭੈਣਾਂ ਭਰਾਵਾਂ ਅਤੇ ਉਹਨਾਂ ਦੇ ਮਾਪਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਭਾਈ ਹੁਣ ਵੇਲਾ ਜੁਆਇਨਿੰਗ ਦਾ ਏ, ਹੁਣ ਤਾਂ ਘਰਾਂ ਦੇ ਵਿੱਚ ਨਿਕਲੋ ਤਾਂ ਕਿ ਆਪਾਂ ਸਾਰੇ ਆਪਣੇ ਰੁਜ਼ਗਾਰ ਤੇ ਪਹੁੰਚ ਸਕੀਏ। ਜਿਹੜਾ ਆਪਾਂ ਏਮ ਆਪਣੀ ਜ਼ਿੰਦਗੀ ਦਾ ਮਿੱਥਿਆ ਏ ਸਕੂਲਾਂ ਦੇ ਵਿੱਚ ਪਹੁੰਚਣ ਦਾ, ਆਪਾਂ ਸਕੂਲਾਂ ਦੇ ਵਿੱਚ ਪਹੁੰਚ ਸਕੀਏ। ਤੋ ਸਾਥੀਓ, ਇੱਕ ਗੱਲ ਹੋਰ ਹੈ, ਯੂਨੀਅਨ ਨੂੰ ਚਲਾਉਣ ਦੇ ਲਈ ਇੱਥੇ ਬਹੁਤ ਸਾਰੇ ਭੈਣ ਭਰਾ ਜਿਹੜੇ ਨੇ ਰਾਤੀ ਸਟੇ ਵੀ ਕਰਦੇ ਨੇ, ਖਾਣ ਪੀਣ ਦਾ ਵੀ, ਚਾਹ ਪਾਣੀ ਦਾ ਵੀ ਖਰਚਾ ਹੁੰਦਾ ਹੈ। ਸਾਥੀਓ, ਯੂਨੀਅਨ ਆਪਣੀ ਮਾਈਨਸ ਵਿੱਚ ਹੀ ਚੱਲ ਰਹੀ ਹੈ, ਹਜੇ ਤੱਕ ਆਪਣੀ ਯੂਨੀਅਨ ਜਿਹੜੀ ਆ ਪਲੱਸ ਵਿੱਚ ਵੀ ਨਹੀਂ ਹੋਈ। ਤੋ ਸਾ ਸਾਥੀਓ, ਫੰਡ ਦਾ ਜ਼ਰੂਰ ਸਹਿਯੋਗ ਕਰੋ, ਫੰਡ ਦੀ ਬਹੁਤ ਜ਼ਰੂਰਤ ਹੈ। ਔਰ ਕੁਝ ਸਾਥੀ ਜਿਹੜੇ ਨੇ ਫੰਡ ਦਾ ਸਹਿਯੋਗ ਕਰ ਵੀ ਰਹੇ ਨੇ, ਪਰ ਜਿਹੜੇ ਸਾਥੀ ਫੰਡ ਦਾ ਸਹਿਯੋਗ ਅਜੇ ਤੱਕ ਨਹੀਂ ਕਰ ਰਹੇ, ਉਹਨਾਂ ਸਾਥੀਆਂ ਨੂੰ ਬੇਨਤੀ ਕਰ ਰਹੇ ਹਾਂ, ਹੁਣ ਜਿਹੜਾ ਸਮਾਂ ਹੈ ਨਾ, ਹੁਣ ਗਿਣਤੀ ਵੀ ਚਾਹੀਦੀ ਹੈ ਤੇ ਫੰਡ ਵੀ ਚਾਹੀਦਾ ਹੈ। ਸਾਥੀਓ, ਹੁਣ ਆਪਾਂ ਨੂੰ ਦੋਨੇ ਚੀਜ਼ਾਂ ਚਾਹੀਦੀਆਂ, ਕਿਉਂਕਿ ਹੁਣ ਆਪਾਂ ਮੰਜ਼ਿਲ ਦੇ ਬਿਲਕੁਲ ਨੇੜੇ ਆ। ਜਿਹੜਾ ਧਰਨਾ ਆਪਾਂ ਕੱਲ ਇੱਕੀ ਤਰੀਕ ਦਾ ਅਨਾਉਂਸ ਕੀਤਾ ਹੋਇਆ ਏ, ਜੇਕਰ ਉਹਦੇ ਵਿੱਚ ਆਪਣੀ ਗਿਣਤੀ ਬਰਕਰਾਰ ਰਹਿ ਗਈ ਤਾਂ ਆਉਣ ਵਾਲੇ ਹਫਤੇ ਦੇ ਵਿੱਚ ਹੀ ਤੁਹਾਨੂੰ ਕੁਝ ਨਾ ਕੁਝ ਦੇਖਣ ਨੂੰ ਮਿਲ ਜਾਏਗਾ। ਪਰ ਜੇ ਤੁਹਾਡੀ ਗਿਣਤੀ ਘੱਟ ਰਹਿ ਗਈ, ਫਿਰ ਤੁਹਾਨੂੰ ਪਤਾ ਹੀ ਹੈ, ਕਿਉਂਕਿ ਮੈਂ ਨੈਗੇਟਿਵ ਗੱਲ ਨਹੀਂ ਬੋਲਾਂਗਾ ਉਹ ਵਾਲੀ। ਤੋ ਸੋ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਫੰਡ ਦਾ ਸਹਿਯੋਗ ਕਰੋ। ਜਿਹੜਾ ਯੂਨੀਅਨ ਦਾ ਖਾਤਾ ਹੈ, ਹੁਣੇ ਉਹਦਾ ਜਿਹੜਾ ਸਕੈਨਰ ਹੈ ਸ਼ੇਅਰ ਕਰ ਦਿੱਤਾ ਜਾਏਗਾ। ਅਤੇ ਬਾਕੀ ਸਾਰੇ ਭਾਣਿਆਂ ਭਰਾਵਾਂ ਦੇ ਬੇਨਤੀ ਹੈ ਕਿ ਵੱਧ ਤੋਂ ਵੱਧ ਕੱਲ ਪਹੁੰਚੋ। ਬਾਕੀ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਆਪਣੇ ਵਿਚਾਰ ਕੁਝ ਸਾਂਝੇ ਅਜੀਤ ਮਾਨਸਾ ਜੀ ਕਰਨਗੇ। ਧੰਨਵਾਦ ਸਾਥੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਆ ਨਾ ਵੀ ਜਿਹੜੇ ਆਪਣੇ ਦਿਨ ਨੇ ਉਹ ਸਭਾ ਦੇ ਦਿਨ ਚੱਲ ਰਹੇ ਨੇ, ਤੇ ਇਹ ਦਿਨਾਂ ਦੇ ਵਿੱਚ ਕੀ ਹੋਇਆ ਆਪਣਾ ਜਿਹੜਾ ਇਤਿਹਾਸ ਆ ਤੁਸੀਂ ਉਸ ਤੋਂ ਸਾਰੇ ਜਾਣੂ ਹੋ। ਤੇ ਜਿਹੜੇ ਆਹ ਦਿਨ ਨੇ ਚੌਵੀ ਤਰੀਕ ਤੋਂ ਇਸ ਤੋਂ ਬਾਅਦ ਛੁੱਟੀਆਂ ਨੇ, ਜਿਹੜੇ ਆਪਣੇ ਜਿਹੜੇ ਜ਼ਿਆਦਾਤਰ ਜਿਹੜੀਆਂ ਕੁੜੀਆਂ ਨੇ ਜਾਂ ਬਹੁਤ ਸਾਰੇ ਇਹੋ ਜਿਹੇ ਸਾਥੀ ਨੇ ਜਿਹੜੇ ਸਕੂਲਾਂ ਦੇ ਵਿੱਚ ਲੱਗੇ ਹੋਏ ਨੇ, ਤੇ ਕੱਲ੍ਹ ਨੂੰ ਇੱਕੀ ਤਰੀਕ ਹੈ, ਸੋਮਵਾਰ ਦੀ ਬਾਈ, ਮੰਗਲਵਾਰ ਦੀ ਤੇਈ, ਚੌਵੀ ਤਰੀਕ ਤੋਂ ਛੁੱਟੀਆਂ ਨੇ। ਤੁਸੀਂ ਬਾਈ ਤੇਈ ਤਰੀਕ ਦੀ ਛੁੱਟੀ ਕਰ ਸਕਦੇ ਹੋ ਸਕੂਲ ਦੇ ਵਿੱਚੋਂ। ਜੇ ਤੁਹਾਨੂੰ ਕੋਈ ਛੁੱਟੀ ਨਹੀਂ ਮਿਲਦੀ ਤਾਂ ਤੁਸੀਂ ਆਪ ਛੱਡ ਕੇ ਆ ਸਕਦੇ ਹੋ। ਤੁਸੀਂ ਆਪਦੇ ਜਿਹੜੇ ਆਪਦਾ ਜਿਹੜਾ ਫਿਊਚਰ ਆ ਉਸ ਨੂੰ ਸਿਕਿਉਰ ਕਰਕੇ ਚੱਲੋ ਵੀ ਜੇ ਅਸੀਂ ਸਕੂਲ ਦੇ ਵਿੱਚੋਂ ਦੋ ਦਿਨ ਛੁੱਟੀ ਮਾਰ ਦਾਂਗੇ, ਕੋਈ ਤੁਹਾਡੀ ਸੈਲਰੀ ਨਹੀਂ ਕੱਟਣ ਲੱਗਿਆ ਜਾਂ ਤੁਹਾਡਾ ਕੋਈ ਘਾਟਾ ਨਹੀਂ ਪੈਣ ਲੱਗਿਆ। ਤੁਸੀਂ ਜਿਹੜੇ ਉਹ ਦੋ ਦਿਨ ਨੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੱਗੇ ਹੋਏ ਨੇ, ਸਾਡੀ ਜਿਹੜੀ ਉਹ ਬੇਨਤੀ ਆ ਵੀ ਤੁਸੀਂ ਜਿਹੜਾ ਆਪਦਾ ਸਾਰਾ ਤਾਮਾ ਜਾਮਾ ਲੈ ਕੇ ਇੱਥੇ ਪਹੁੰਚੋ ਤੇ ਠੰਡ ਆ ਗਈ, ਆਪਦਾ ਜਿਹੜਾ ਕੱਪੜਾ ਲੀੜਾ ਪਾ ਕੇ ਆਇਓ ਤਾਂ ਕਿ ਆਪਣਾ ਜਿਹੜਾ ਇੱਥੇ ਕੋਈ ਆਪਣੀ ਜਿਹਨੂੰ ਬਿਮਾਰ ਨਾ ਹੋਵੇ। ਤੇ ਇਸ ਤੋਂ ਬਾਅਦ ਮੇਰੀ ਅਗਲੀ ਬੇਨਤੀ ਜਿਹੜੀ ਇੱਥੋਂ ਦੀ ਸਰਕਾਰ ਨੂੰ ਆ, ਪੁਲਿਸ ਪ੍ਰਸ਼ਾਸਨ ਨੂੰ ਆ, ਵੀ ਸਾਨੂੰ ਅੱਜ ਇੱਕ ਸੌ ਅਠਾਰਾਂ ਦਿਨ ਹੋ ਚੁੱਕੇ ਆ, ਸਾਡੇ ਕੋਲੇ ਸਬਰ ਹੈ ਨਹੀਂਗਾ, ਅਸੀਂ ਬੈਠੇ ਆ ਬਸ ਤੁਹਾਡੇ ਕਹਿਣੇ ਦੇ ਵਿੱਚ ਬੈਠੇ ਆ। ਅੱਜ ਤੱਕ ਅਸੀਂ ਤੁਹਾਡੇ ਕਹਿਣੇ ਦੇ ਵਿੱਚ ਬੈਠੇ ਆ। ਜੇ ਇੱਥੇ ਕਿਸੇ ਸਾਡੇ ਕੇਡਰ ਸਾਥੀ ਨੇ ਜਾਂ ਮੇਰੇ ਵੱਲੋਂ ਜਾਂ ਕਿਸੇ ਹੋਰ ਵੱਲੋਂ ਕੋਈ ਵੀ ਗੱਲ ਇੱਥੇ ਕਰੀ ਜਾਂਦੀ ਆ ਤਾਂ ਉਸ ਦਾ ਜ਼ਿੰਮੇਦਾਰ ਇੱਥੋਂ ਦਾ ਪ੍ਰਸ਼ਾਸਨ ਹੋਊਗਾ, ਇੱਥੋਂ ਦਾ ਸਰਕਾਰ ਹੋਊਗੀ ਤੇ ਇੱਥੋਂ ਦਾ ਡਿਪਾਰਟਮੈਂਟ ਹੋਊਗਾ। ਤੇ ਜੇ ਇੱਥੇ ਤੁਹਾਡਾ ਇਕੱਠ ਹੋਊਗਾ, ਆਪਾਂ ਨੂੰ ਪਤਾ ਹੀ ਹੈ ਵੀ ਇਹ ਡਿਪਾਰਟਮੈਂਟ ਜਾਂ ਸਰਕਾਰ ਕਿੰਨੀਆਂ ਕੁ ਚਾਲਾਂ ਖੇਡਦੇ ਆ ਆਪਣੀ ਭਰਤੀ ਨੂੰ ਰੋਲਣ ਵਾਸਤੇ, ਜਾਂ ਇਹ ਕੋਈ ਵੀ ਚਾਲ ਖੇਡ ਸਕਦੇ ਆ ਵੀ ਐਵੇਂ ਕਰ ਦਈਏ ਤਾਂ ਐਵੇਂ ਕੇਸ ਲਾ ਦੇਣਗੇ, ਐਂ ਹੋ ਜੂਗਾ, ਐਂ ਹੋ ਜੂਗਾ। ਜੇ ਇੱਥੇ ਤੁਹਾਡਾ ਇਕੱਠ ਹੋਊਗਾ ਤਾਂ ਆਪਾਂ ਇਸ ਡਿਪਾਰਟਮੈਂਟ ਨੂੰ, ਇਹ ਸਰਕਾਰ ਨੂੰ ਇਹ ਪੂਰੇ ਸਖਤ ਸ਼ਬਦਾਂ ਦੇ ਵਿੱਚ ਇਹ ਕਹਿ ਸਕਦੇ ਹਾਂ ਵੀ ਜਿਹੜੀ ਸਾਡੀ ਉਹ ਭਰਤੀ ਆ ਪੂਰੀ ਸਾਫ਼ ਸੁਥਰੀ ਹੋਣੀ ਚਾਹੀਦੀ ਆ, ਵੀ ਤਾਂ ਕਿ ਜਿਹੜਾ ਕੱਲ੍ਹ ਨੂੰ ਅਸੀਂ ਕੋਰਟ ਦੇ ਵਿੱਚ ਨਾ ਲਮਕੀਏ। ਇਸ ਕਰਕੇ ਕੱਲ੍ਹ ਨੂੰ ਕੋਰਟ ਦੇ ਵਿੱਚ ਨਾ ਲਮਕੀਏ, ਆਪਣਾ ਇੱਥੇ ਇਕੱਠ ਜ਼ਰੂਰੀ ਹੈ ਵੀ ਆਪਾਂ ਇਹਨਾਂ ਨੂੰ ਪੂਰੇ ਸਖਤ ਸ਼ਬਦਾਂ ਦੇ ਵਿੱਚ ਕਹਿ ਸਕੀਏ ਵੀ ਭਾਈ ਸਾਡੀ ਜਿਹੜੀ ਭਰਤੀ ਆ ਉਹ ਬਿਲਕੁਲ ਸਾਫ਼ ਸੁਥਰੀ ਕੀਤੀ ਜਾਵੇ। ਤੇ ਉਮੀਦ ਆ ਤੁਸੀਂ ਇਹ ਸਾਰੀਆਂ ਗੱਲਾਂ ਸਮਝੇ ਹੋਵੋਗੇ, ਤੁਸੀਂ ਸਮਝਦਾਰ ਹੋ ਤੇ ਹੋ ਸਕਦਾ ਤੁਸੀਂ ਜੇ ਤੁਹਾਨੂੰ ਇਹ ਹੁੰਦਾ ਤਾਂ ਆਪਣੇ ਘਰ ਦੇ ਮਾਂ ਪਿਓ, ਭੈਣ ਭਰਾ ਜ਼ਰੂਰ ਨਾਲ ਲੈ ਕੇ ਆਇਓ ਤਾਂ ਕਿ ਆਪਣਾ ਜਿਹੜਾ ਕੰਮ ਉਹ ਜਲਦੀ ਤੋਂ ਜਲਦੀ ਹੋ ਸਕੇ।
Paytm पर बीस रुपए
ਧੰਨਵਾਦ। ਅਸ਼ੋਕ ਬਾਬਾ ਜੀ।
खाते।
ਕਮੈਂਟਾਂ ਦੇ ਵਿੱਚ ਕਾਫੀ ਸਾਥੀਆਂ ਵੱਲੋਂ ਸ਼ਿਫਟਿੰਗ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ। ਤਾਂ ਸਾਥੀਓ, ਇਹ ਉਹ ਮੁੱਦੇ ਨੇ ਜਿਹੜੇ ਮੁੱਦਿਆਂ ਤੱਕ ਤੁਸੀਂ ਆਪਾਂ ਅਜੇ ਤੱਕ ਪਹੁੰਚੇ ਨਹੀਂ। ਡਿਪਾਰਟਮੈਂਟ ਕੀ ਕਰੇਗਾ, ਕਿਵੇਂ ਕਰੇਗਾ, ਇਸ ਬਾਰੇ ਅਜੇ ਕਿਸੇ ਨੂੰ ਨਹੀਂ ਪਤਾ। ਔਰ ਦੂਸਰੀ ਗੱਲ, ਸਾਥੀ ਵੱਲੋਂ ਵਾਰ-ਵਾਰ ਇੱਕੋ ਹੀ ਗੱਲ ਪੁੱਛੀ ਜਾ ਰਹੀ ਸੀ ਵੀ ਕਿੰਨੀਆਂ ਪੋਸਟਾਂ ਦੀ ਮਨਜ਼ੂਰੀ ਮਿਲੀ ਹੈ, ਕਿੰਨੀਆਂ ਪੋਸਟਾਂ ਪਾਸ ਹੋਈਆਂ ਨੇ। ਤਾਂ ਸਾਥੀਓ, ਤੁਹਾਨੂੰ ਇੱਥੇ ਸਾਥੀ ਧਰਨੇ ਤੇ ਆਉਂਦੇ ਨੇ, ਉਹਨਾਂ ਨੂੰ ਤਾਂ ਪਤਾ ਹੈ। ਤੁਹਾਨੂੰ ਵੀ ਦੱਸ ਦਈਏ ਵੀ ਜਿਹੜੀਆਂ ਪੋਸਟਾਂ ਡੀ ਰਿਜ਼ਰਵ ਹੋਣੀਆਂ ਸੀ, ਜਿੰਨੀਆਂ ਪੋਸਟਾਂ ਡੀ ਰਿਜ਼ਰਵ ਹੋਣ ਦੀ ਮਨਜ਼ੂਰੀ ਸੀ ਔਰ ਜਿਨ੍ਹਾਂ ਨੂੰ ਪਰਮਿਸ਼ਨ ਦੀ ਲੋੜ ਸੀ, ਉਹਨਾਂ ਸਾਰੀਆਂ ਦੀ ਪਰਮਿਸ਼ਨ ਮਿਲਦੀ ਹੁੰਦੀ ਹੈ, ਨਾ ਕਿ ਵਿੱਚੋਂ ਵੀਹ ਜਾਂ ਪੰਜਾਹ ਪੋਸਟਾਂ ਦੀ ਪਰਮਿਸ਼ਨ ਮਿਲਦੀ ਹੈ। ਜਿਨ੍ਹਾਂ ਜਿਨ੍ਹਾਂ ਪੋਸਟਾਂ ਨੂੰ ਡੀ ਰਿਜ਼ਰਵ ਵਾਸਤੇ ਪਰਮਿਸ਼ਨ ਦੀ ਲੋੜ ਸੀ, ਉਹਨਾਂ ਪੋਸਟਾਂ ਨੂੰ ਡੀ ਰਿਜ਼ਰਵ ਦੀ ਮਨਜ਼ੂਰੀ ਮਿਲਦੀ ਹੈ। ਬਾਕੀ ਕਿਸੇ ਇਹ ਨਹੀਂ ਹੁੰਦਾ ਵੀ ਵਿੱਚੋਂ ਦਸ ਪੋਸਟਾਂ ਨੂੰ ਦੇਤੀ, ਵਿੱਚੋਂ ਵੀਹ ਰੱਖ ਲਈਆਂ, ਜਾਂ ਪੰਜਾਹ ਨੂੰ ਦੇਤੀ ਜਾਂ ਦਸ ਰੱਖ ਲਈਆਂ। ਸੋ ਇਹ ਸਾਰੇ ਬੇਤੁਕੇ ਸਵਾਲ ਨੇ ਵੀ ਅਸੀਂ ਧਰਨੇ ਤੇ ਫੇਰ ਆਵਾਂਗੇ। ਵੀਰੇ ਦੇਖੋ, ਧਰਨੇ ਤੇ ਆਓਗੇ ਤਾਂ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਤੁਹਾਨੂੰ ਆਪਦੇ ਆਪ ਪਤਾ ਲੱਗ ਜਾਣਗੀਆਂ, ਪਰ ਇਸ ਵਾਸਤੇ ਤੁਹਾਨੂੰ ਘਰਾਂ ਚੋਂ ਨਿਕਲਣਾ ਪਏਗਾ, ਧਰਨੇ ਤੇ ਆਉਣਾ ਪਏਗਾ, ਕਿਉਂਕਿ ਕਿਸੇ ਨੇ ਕਿਹਾ ਵੀ ਬੇਹਿੰਮਤੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਤਾਂ ਦੇਖੋ, ਆਪਦੇ ਆਪ ਨਾਲ ਸ਼ਿਕਵੇ ਔਰ ਕਿਸੇ ਦੇ ਨਾਲ ਇਹ ਗੱਲਾਂ ਕਰਨੀਆਂ ਵੀ ਸਾਡਾ ਨੰਬਰ ਆਏਗਾ ਜਾਂ ਨਹੀਂ, ਸਾਡਾ ਨੰਬਰ ਆਏਗਾ ਜਾਂ ਨਹੀਂ, ਸਾਡਾ ਪਤਾ ਨਹੀਂ ਤਾਂ ਕੀ ਬਣਨਾ ਹੈ, ਕਿੰਨੀਆਂ ਪੋਸਟਾਂ ਦੀ, ਇਹ ਬਾਅਦ ਦੀਆਂ ਗੱਲਾਂ ਨੇ। ਸਾਰਿਆਂ ਨਾਲੋਂ ਪਹਿਲਾਂ ਪੋਸਟਾਂ ਨੂੰ ਆਪਦੇ ਹੱਥ 'ਚ ਲਓ। ਕਿੰਨੀਆਂ ਪੋਸਟਾਂ ਤੁਹਾਨੂੰ ਮਿਲਣਗੀਆਂ, ਉਸ ਚੀਜ਼ ਦੀ ਜਾਣਕਾਰੀ ਜਿੰਨਾ ਚਿਰ ਨਹੀਂ ਮਿਲਦੀ, ਨਾ ਹੀ ਕਿਸੇ ਕੋਲ ਕੋਈ ਮੈਰਿਟ ਹੈ ਔਰ ਨਾ ਹੀ ਕੋਈ ਅੰਕੜਾ ਹੈ ਜਿਹਦੇ ਪੋਸਟਾਂ ਨੂੰ ਤੁਸੀਂ ਆਪਦੇ ਆਪ ਨੂੰ ਸੇਫ ਗਿਣ ਸਕਦੇ ਹੋ। ਤਾਂ ਸਾਥੀਓ, ਤੁਹਾਨੂੰ ਅੱਜ ਵੀ ਇਹ ਗੱਲ ਕਹਿ ਰਹੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਫੈਸਲੇ ਜਿਹੜੇ ਵੱਡੇ ਤੌਰ ਤੇ ਹੋਣਗੇ, ਉਹ ਤੁਹਾਡੀ ਭਰਤੀ ਤੇ ਲਏ ਜਾਣੇ ਨੇ ਔਰ ਉਹ ਫੈਸਲੇ ਤੁਹਾਡੀ ਗਿਣਤੀ ਤੇ ਨਿਰਭਰ ਕੀਤੇ ਕਰਨਗੇ। ਜੇਕਰ ਤੁਹਾਡੀ ਗਿਣਤੀ ਇੱਥੇ ਹੋਏਗੀ ਤਾਂ ਉੱਪਰ ਬੈਠੇ ਅਧਿਕਾਰੀ ਕਿਵੇਂ ਕੰਮ ਕਰਦੇ ਨੇ, ਇਹ ਉਹਨਾਂ ਸਾਥੀਆਂ ਨੂੰ ਚੰਗਾ ਭਲਾ ਪਤਾ ਹੈ ਜੋ ਸਾਥੀ ਪਿਛਲੇ ਸਮੇਂ ਦੇ ਦੌਰਾਨ ਇੱਥੇ ਪ੍ਰੋਟੈਸਟ ਦਾ ਹਿੱਸਾ ਬਣੇ ਨੇ। ਔਰ ਪਰ ਜੋ ਸਾਥੀ ਘਰਾਂ 'ਚ ਬੈਠੇ ਨੇ ਔਰ ਘਰਾਂ 'ਚ ਬਹਿ ਕੇ ਹੀ ਸਵਾਲ ਜਵਾਬ ਕਰ ਰਹੇ ਨੇ, ਉਹ ਇਹਨਾਂ ਸਵਾਲਾਂ ਜਵਾਬਾਂ ਤੋਂ ਬਿਲਕੁਲ ਅਣਜਾਣ ਨੇ। ਔਰ ਜੋ ਸਾਥੀ ਇੱਥੇ ਆਏ ਨੇ, ਉਹਨਾਂ ਨੇ ਕੰਮ ਹੁੰਦਾ ਆਪਦੇ ਅੱਖਾਂ ਦੇ ਨਾਲ ਜਿਹੜਾ ਉਹ ਇੱਥੇ ਵੇਖਿਆ। ਸੋ ਇਸ ਵਾਸਤੇ ਸਾਥੀਆਂ ਨੂੰ ਅੰਤ ਦੇ ਵਿੱਚ ਫਿਰ ਅਪੀਲ ਕਰਦੇ ਆ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਕੱਲ੍ਹ ਇੱਥੇ ਪਹੁੰਚੋ, ਤਾਂ ਜੋ ਆਪਾਂ ਆਪਦੀਆਂ ਮੰਗਾਂ ਸੰਬੰਧੀ ਔਰ ਡਿਪਾਰਟਮੈਂਟ ਦੇ ਨਾਲ ਗੱਲਬਾਤ ਕਰਕੇ ਆਪਦੀ ਭਰਤੀ ਦਾ ਜਿਹੜਾ ਹੈ ਅਗਲਾ ਪ੍ਰੋਸੈਸ ਨੂੰ ਸ਼ੁਰੂ ਕਰਵਾ ਸਕੀਏ। ਔਰ ਸਾਥੀਓ, ਵਾਰ-ਵਾਰ ਵੈਸੇ ਤਾਂ ਗੱਲ ਇਹ ਕਹਿਣੀ ਨਹੀਂ ਚਾਹੀਦੀ, ਕਿਉਂਕਿ ਸਾਰੀ ਭਰਤੀ ਦੇ ਵਾਸਤੇ ਬੈਠੇ ਆ ਇੱਥੇ, ਭਾਵੇਂ ਸਾਥ ਉਹ ਤੀਹ ਚਾਲੀ ਜਣੇ ਦੇ ਰਹੇ ਨੇ, ਪਰ ਤੁਹਾਨੂੰ ਵੀ ਪਤਾ ਹੈ ਵੀ ਯੂਨੀਅਨ ਵੱਲੋਂ ਮੰਗ ਜਿਹੜੀ ਹੈ ਉਹ ਪੈਂਤੀ ਸੌ ਜਿਹੜੀ ਚੌਂਤੀ ਸੌ ਚੁਰਾਨਵੇਂ ਪੋਸਟਾਂ ਦੀ ਹੈ, ਲਗਾਤਾਰ ਉਹ ਸਾਰੀਆਂ ਪੋਸਟਾਂ ਦੀ ਕੀਤੀ ਜਾ ਰਹੀ ਹੈ। ਕਿਸੇ ਇੱਕ ਵੀ ਪੋਸਟ ਘੱਟ ਦੀ ਨਹੀਂ, ਇੱਕ ਵੀ ਪੋਸਟ ਵੱਧ ਦੀ ਨਹੀਂ। ਤਾਂ ਸਾਥੀਓ, ਤੁਹਾਡਾ ਵੀ ਫਰਜ਼ ਬਣਦਾ ਹੈ ਵੀ ਜੇਕਰ ਤੁਸੀਂ ਧਰਨੇ ਤੇ ਨਹੀਂ ਆ ਰਹੇ ਤਾਂ ਕਮ ਸੇ ਕਮ ਤੁਸੀਂ ਫੰਡ ਦਾ ਸਹਿਯੋਗ ਜ਼ਰੂਰ ਕਰੋ। ਸਾਥੀਓ, ਠੰਡ ਦਾ ਮੌਸਮ ਹੈ, ਕਮਰਿਆਂ ਦੇ ਅੱਗੇ ਤਾਂ ਕੁਝ ਆਪਣੇ ਸਾਥੀ ਜਿਹੜੇ ਸੀ ਬਾਹਰ ਟੈਂਟਾਂ ਦੇ ਵਿੱਚ ਵੀ ਪੈ ਜਾਂਦੇ ਸੀ, ਹੁਣ ਵੀ ਪੈਂਦੇ ਨੇ, ਪਰ ਗਿਣਤੀ ਧਰਨੇ ਦੇ ਆਉਣ ਵਾਲੇ ਦਿਨਾਂ ਵਿੱਚ ਜਾਂ ਕੱਲ੍ਹ ਜਾਂ ਪਰਸੋਂ ਇੱਕ ਕੇਡਰ ਦੀ ਗਿਣਤੀ ਫਿਰ ਵਧੇਗੀ, ਕਮਰਿਆਂ ਦੀ ਵੀ ਲੋੜ ਪਏਗੀ। ਤਾਂ ਸਾਥੀਆਂ ਨੂੰ ਬੇਨਤੀ ਹੈ ਵੀ ਫੰਡ ਦਾ ਸਹਿਯੋਗ ਜਿਹੜਾ ਹੈ ਤੁਸੀਂ ਥੋੜ੍ਹਾ ਥੋੜ੍ਹਾ ਜ਼ਰੂਰ ਕਰੋ, ਤਾਂ ਜੋ ਆਪਾਂ ਧਰਨੇ ਨੂੰ ਸਹੀ ਤਰੀਕੇ ਦੇ ਨਾਲ ਚਲਾਈਏ ਤੇ ਆਪਦੇ ਭਰਤੀ ਦੇ ਜਿਹੜਾ ਪ੍ਰੋਸੈਸ ਹੈ ਉਹਨੂੰ ਪੂਰਾ ਕਰਵਾ ਸਕੀਏ। ਤਾਂ ਸਾਥੀਓ, ਅੰਤ ਵਿੱਚ ਇੱਕ ਵਾਰ ਯਾਦ ਰੱਖੋ, ਇੱਕੀ ਦਸੰਬਰ ਦਿਨ ਐਤਵਾਰ ਗਿਆਰਾਂ ਵਜੇ ਸਥਾਨ ਡੀਪੀਆਈ ਦਫ਼ਤਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਤਾਂ ਜੋ ਭਰਤੀ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਪੂਰਾ ਕਰਵਾਇਆ ਜਾ ਸਕੇ। ਨਵਾਂ ਸਾਲ ਜਿਹੜਾ ਹੋਵੇਗਾ ਉਹ ਤੁਹਾਡੇ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਤੁਸੀਂ ਸਾਰੇ ਸਕੂਲਾਂ ਦੇ ਵਿੱਚ ਜਾਓ, ਜਲਦੀ ਤੋਂ ਜਲਦੀ ਜਾਓ, ਤਾਂ ਆਪਾਂ ਵੀ ਜਿਹੜਾ ਸਕੂਲਾਂ ਦਾ ਮੂੰਹ ਵੇਖੀਏ। ਤਾਂ ਇਸ ਵਾਸਤੇ ਕੱਲ੍ਹ ਸਮੇਂ ਤੇ ਸਥਾਨ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਤਾਂ ਜੋ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾ ਸਕੀਏ। ਧੰਨਵਾਦ ਸਾਥੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ।